ਮਸ਼ਹੂਰ ਤਾਂ ਹਰ ਕੋਈ ਹੋਣਾ ਚਾਹੁੰਦਾ ਹੋਂ ਚਾਹੀ ਤਾ ਮਸ਼ਹੂਰ ਤਾਂ ਹਰ ਕੋਈ ਹੋਣਾ ਚਾਹੁੰਦਾ ਹੋਂ ਚਾਹੀ ਤਾ ਮੂਚੇ ਹੋ ਹੋਚੇ ਕਉਂਦਾਏ ਹੋਚੇ ਹੋ ਕੌਣ ਤਾਈ ਖੁਦ ਚੁੱਕ ਕੇ ਹੋ ਜਾ ਬਟਾ ਐਵੇਂ ਕੋਕੀ ਅਕੜ ਵਾਲੀ ਹੀ ਐਵੇਂ ਕੋਕੀ ਅਕੜ ਵਾਲੀ ਕਿਉਂ ਤਾਰਾਂ ਦੇ ਵਿੱਚ ਲਗਾ ਐਵੇਂ ਕੋਕੀ ਅਕੜ ਵਾਲੀ ਹੀ ਐਵੇਂ ਕੋਕੀ ਅਕੜ ਵਾਲੀ ਕਿਉਂ ਕਤਾਰ ਦੇ ਵਿਚ ਲਗਾ ਉੱਚਾ ਹੋ ਚਿਕਉਦਾਏ ਉੱਚਾ ਹੋ ਚਿਕਉਦਾਏ ਖੁਦ ਚੁਟਕੀ ਹੋ ਜਵਦਾ ਐਵੇਂ ਪੋਕੀ ਅਕਰ ਵੜੀ ਐਵੇਂ ਪੋਕੀ ਅਕਰ ਵੜੀ ਕਿਉਂ ਕਤਾਰ ਦੇ ਵਿਚ ਲਗਾ ख़ासि कोई न کوئی को न मशहूर त हर कोई हो च ਕਈ ਤਾਂ ਮਹਿਲਾ ਵਾਲਿਆਂ ਨੂੰ ਕਈ ਤਾਂ ਮਹਿਲਾ ਵਾਲਿਆਂ ਨੂੰ ਵਿੱਚ ਸਕੂਨ ਨਾ ਜੀ ਹਿੱਤੇ ਨੱਦ ਬਿਚ ਚੁਗੀਆਂ ਦੇ ਨੱਦ ਬਿਚ ਚੁਗੀਆਂ ਦੇ ਫਿਰ ਦੇ ਮਸਤੀ ਤੇ ਨਰ ਜੀ ਕਿਤੇ ਨਦ ਵਿਚ ਚੁੰਗੀਆਂ ਦੇ ਨਦ ਵਿਚ ਚੁੰਗੀਆਂ ਦੇ ਫਿਰਦੇ ਮਸਤੀ ਦੇ ਨਰਚੀ ਕਿਤੇ ਤਾਂ ਮਹਿਲਾਵਾਲਿਆਂ ਨੂੰ ਕਿਤੇ ਤਾਂ ਬਹਿਨਾਵਾਲਿਆਂ ਨੂੰ ਵਿੱਚ ਸੁਖੋਂ ਨੱਚੀ ਕਿਤੇ ਨਦ ਵਿਚ ਚੁੰਗੀਆਂ ਦੇ ਕਿੰਆ ਦੇ ਫਿਰ ਦੇ ਮਸਤੀ ਦੇ ਨਰਚੀ ਕਰ ਕਰ ਦਿਖਾ ਵਦਾਨਾ ਦਾ ਕਰ ਕਰ ਦਿਖਾ ਵਦਾਨਾ ਦਾ ਹਮ ਬਣਾਉਂਦਾ ਸ਼ਾਨ ਮਸ਼ਹੂਰ ਤਾਂ ਹਰ ਕੋਈ ਹੋਣਾ ਚਾਹੁੰਦਾ ਹੋਣਾ ਚਾਹੀਦਾ ਮਸ਼ਹੂਰ ਮੈਂ ਹੋਣਾ ਚਾਹੁੰਦਾ ਹੋਣਾ ਆਹੀ ਤਾਂ ਮਾ ਸਭ ਉਹ ਦਿਨਾਂ ਖੇਦ ਨੇ ਸਭ ਉਹ ਦਿਨਾਂ ਖੇਦ ਨੇ ਸਭ ਨੇ ਉਹ ਦੇ ਜਾਣੇ ਹੋ ਕੀ ਨੂੰ ਤੱਤ ਬਿਠਾ ਦੇਵੇ ਹੋ ਕੀ ਨੂੰ ਤੱਤ ਬਿਠਾ ਦੇਵੇ ਹੀ ਮਗੜ ਲਾ ਕੋਤੀ ਨੂੰ ਤਤ ਬਿਠਾ ਦੇਵੇ ਕੀ ਨਾ ਤਤ ਬਿਠਾ ਦੇਵੇ ਕੀ ਨ ਮਗਰ ਦਾ ਦੇ ਨਾ ਛੱਡ ਦੇ ਖੇੜਾ ਝੂਠਾਂ ਦਾ ਛੱਡ ਦੇ ਖੇੜਾ ਝੂਠਾਂ ਦਾ ਸੱਚੀ ਹੁੰਦਾ ਬਲਵਾਂ ਮਸ਼ਹੂਰ ਤਾਂ ਹਰ ਕੋਈ ਤਾਤਾਂ ਕੀਆਂ ਸ਼ੋਰ ਤਾਂ ਦਾ ਆ ਤਈ ਤਾ ਚੁਰਤੀਆਂ ਸ਼ੋਰ ਤਾਂ ਦਾ ਰੌੜਾ ਪਾ ਕੇ ਤੰਤ ਦਾ ਦਰਜਾ ਵੀ ਹੋਰ ਲੇਰਾ ਵੀ ਤੇ ਸ਼ਾਂਤ ਬੈਠੇ ਹੋਰ ਲੇਰਾ ਵੀ ਤੇ ਸ਼ਾਂਤ ਬੈਠੇ ਪਾਣੇ ਰਤਨ ਦੇਖ ਲੈ ਸਾਵੇ ਹੋਰ ਬਰਲੇ ਰਾ ਵੀ ਤੇ ਸ਼ਾਂਤ ਬੈਠੇ ਤਾਬਿਚ ਸ਼ਾਂਤ ਬੈਠੇ ਪਾਵੇ ਰੱਬ ਨੂੰ ਦੇਖ ਸਾਗੀ ਅਮਨ ਸਾਇਆ ਸਿਖਾ ਗਏ ਆਏ ਅਮਨ ਸਾਇਆ ਸਿਖਾ ਗਏ ਆਏ ਸਿਖਾ ਗਿਆ ਤੈਨੂੰ ਬਸ਼ੋਰ ਇਹ ਮੁੱਕਦੀ ਨਹੀਂ ਬਹੁਤਾ ਚਿਰ ਇਹ ਮੁੱਕਦੀ ਨਹੀਂ ਹਕੀਕਤ ਸਾਹਮਣਿਆ ਜਿਉ ਸਾਰੀ ਫੜ ਲੈ ਪੱਲਾ ਨਾ ਮੋੜਾ ਫੜ ਲੈ ਪੱਲਾ ਨਾ ਮੋੜਾ ਕੰਮਿਆਂ ਹੋਂਤ ਦੀ ਮਾਰੀ ਫੜ ਲੈ ਪੱਲਾ ਨਾ ਮੋੜਾ ਫੜ ਲੈ ਪੱਲਾ ਨਾ ਮੇ ਹਰ ਮੁਥਮ ਦੀਵਾਰੀ ਥੱਤ ਨਾਮ ਪੱਲੇ ਜੋ ਸਭ ਤੇਰੇ ਥੱਤ ਨਾਮ ਪੱਲੇ ਜੋ ਖਬਰ ਤੇਰੇ ਆਪੇ ਗਣਾਦੂ ਨ ਮਿਸ਼ਰਤਾ ਹਰ ਕੋਈ ਹੋਣਾ ਚਾਹਦਾ ਹੋਣਾ ਚਾਹੀ ਤਾਂ ਮਹਾਂ ਮਿਸ਼ਰਤਾ ਹਰ ਕੋਈ ਹੋਣਾ ਚਾਹਦਾ